ਜਿੱਤ ਦਾ ਸਿਹਰਾ ਜਿਹੜਾ ਹੈਗਾ ਉਹ ਟੀਮ ਸੁੱਖ ਧਾਲੀਵਾਲ ਨੂੰ ਜਿਹੜਾ ਉਹ ਜਾਂਦਾ ਹੈਗਾ, ਕਿਉਂਕਿ ਜਦੋਂ ਤਿੰਨ ਟਰਮਸ ਲਿਬਰਲ ਨੂੰ ਹੋ ਗਈਆਂ, ਇਹ ਨਹੀਂ ਕੰਮ ਲਿਬਰਲ ਪਾਰਟੀ ਨੇ ਬਹੁਤ ਚੰਗੇ ਵੀ ਕੀਤੇ, ਚਾਹੇ ਕੋਵਿਡ ਨੂੰ ਹੈਂਡਲ ਕਰਨ ਦੀ ਗੱਲ ਕਰ ਲਓ, ਜਿਹੜੀ ਫਾਰਮਾ ਕੇਅਰ ਦੀ ਗੱਲ ਕਰ ਲਓ, ਡੈਂਟਲ ਕੇਅਰ ਦੀ ਗੱਲ ਕਰ ਲਓ, child care Canada child benefit ਦੀ ਗੱਲ ਕਰ ਲਓ, ten dollar a day child care.
ਜੀ ਜੀ
ਸੋ ਬਹੁਤ ਸਾਰੀਆਂ ਪਾਲਿਸੀ ਚੰਗੀਆਂ ਵੀ ਸੀਗੀਆਂ। ਐਨ ਡੀ ਪੀ ਦਾ ਵੀ ਜਦੋਂ ਆਪਾਂ ਦੇਖਦੇ ਹਾਂ ਬੇਸ ਜਿਹੜਾ ਸੀ ਉਹ ਚਲੇ ਗਿਆ, ਬਹੁਤ ਸਾਰੇ ਲੋਕ ਘਰੇ ਬੈਠੇ ਰਹੇ ਜਾਂ ਜਿਹੜੇ ਆਏ ਵੀ ਉਹਨਾਂ ਨੇ ਵੀ ਜਿਹੜੀ ਪ੍ਰੋਟੈਸਟ ਵੋਟ ਜਿਹੜੀ ਹੈਗੀ ਹੈ ਨੈਚੁਰਲੀ ਉਹ ਰਜਿਸਟਰ ਕੀਤੀ। ਜਿਹੜੀ ਜਿੱਤ ਹੈਗੀ ਆ ਉਹ ਇੱਕ ਵੋਟ ਦੀ ਹੈਗੀ ਆ, ਬਾਕੀ ਤਾਂ ਮਾਰਜਨ ਹੈਗਾ ਵੀ ਆਓ ਆਪਾਂ ਸਾਰੇ ਜਿਹੜੇ ਇੱਕ ਵੋਟ ਲਈ ਲੜੀਏ। ਇਹੀ ਮੈਂ ਆਪਣੇ ਸਪੋਰਟਰਸ ਨੂੰ, ਵੋਟਰਸ ਨੂੰ ਕਹਿੰਦਾ ਸੀ। ਹੁਣ ਤੁਸੀਂ ਪੀ ਆਰ ਪੋਲੀਅਫ ਦੇਖ ਲਓ, ਉਹਨਾਂ ਦੀ ਆਪਦੀ ਸੀਟ ਹਾਰ ਗਏ ਜਿਹੜੀ ਕਦੇ ਵੀ ਨਹੀਂ ਸੀ ਹਾਰੇ।
ਹੂੰ ਬਿਲਕੁਲ।
ਉਹਦਾ ਕਾਰਨ ਹੈ ਕਿ ਮੈਂ ਵੀ ਇਹੀ ਚੀਜ਼ ਦੇਖੀ ਆ। ਮੈਂ ਤੁਸੀਂ ਦੇਖਿਆ, ਮੈਂ ਪਹਿਲਾਂ ਕਹਿ ਰਿਹਾ ਸੀ ਵੀ ਇਹਨਾਂ ਦੀ ਵੀਹ ਸਾਲ ਦੀ ਪੋਲੀਟੀਕਲ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਇੱਕ ਵੀ ਚੀਜ਼ ਜਿਹੜੀ ਆ ਉਹ ਅਚੀਵ ਨਹੀਂ ਕੀਤੀ। ਉਹ ਹੁੰਦੇ ਨੇ ਨੁਮਾਇੰਦੇ ਜਿਹੜੇ ਲੋਕਾਂ ਨੂੰ ਸੁਣਨ ਤੇ ਉਹਨੂੰ ਇੰਪਲੀਮੈਂਟ ਜਿਹੜਾ ਆਟਵਾ ਦੇ ਵਿੱਚ ਆਵਾਜ਼ ਬਣਨ। ਪੰਜਾਬੀਆਂ ਦਾ ਜਿਹੜਾ ਸੀਗਾ ਪਾਸ ਰੇਟ ਜਿਹੜਾ ਸੀ ਉਹ ਪੰਦਰਾਂ ਪਰਸੈਂਟ ਸੀਗਾ ਤੇ ਪਚਾਸੀ ਪਰਸੈਂਟ ਫੇਲ ਹੁੰਦੇ ਸੀ।
ਜੀ ਜੀ ਹੂੰ
ਜਦੋਂ ਕਿ ਆਪਾਂ ਹੋਰ ਪਾਸੇ ਜਦੋਂ ਨਿਗਾਹ ਮਾਰਦੇ ਹਾਂ ਤਾਂ ਪਚਾਸੀ ਪਰਸੈਂਟ ਪਾਸ ਹੁੰਦੇ ਸੀ, ਪੰਦਰਾਂ ਪਰਸੈਂਟ ਫੇਲ ਹੁੰਦੇ ਸੀ। ਸਾਨੂੰ ਲੋਕ ਕਹਿੰਦੇ ਵੀ ਸਾਡੇ ਰਿਸ਼ਤੇਦਾਰਾਂ ਨੂੰ ਅੱਜ ਸਾਡੇ ਫਿਊਨਰਲ ਤੇ ਨਹੀਂ ਆ ਸਕਿਆ ਕੋਈ, ਅੱਜ ਸਾਡੇ ਮਾਮੇ ਨੇ ਚੂੜਾ ਚਾੜਨਾ ਸੀ ਉਹ ਨਹੀਂ ਆ ਸਕਿਆ, ਅੱਜ ਭੂਆ ਨੂੰ ਵੀਜ਼ਾ ਮਿਲ ਗਿਆ, ਫੁੱਫੜ ਨੂੰ ਨਹੀਂ ਮਿਲਿਆ, ਫੁੱਫੜ ਰੁੱਸ ਜੂਗਾ।
ਹੂੰ
ਫਿਰ ਹੁਣ ਜਿਹੜਾ ਕੀ ਆ, ਹੁਣ ਜੇ ਅੱਸੀ ਹਜ਼ਾਰ ਵੀਜ਼ਾ ਮਿਲਦਾ ਸੀਗਾ ਉਹਦੀ ਥਾਂ 'ਤੇ ਅਸੀਂ ਵੀਹ ਹਜ਼ਾਰ ਕਰਤਾ ਵਿਜ਼ਟਰ ਵੀਜ਼ਾ। ਨਾਲ ਇਕੱਲਾ ਉਹ ਹੀ ਨਹੀਂ ਕੀਤਾ, ਅਸੀਂ ਇਹ ਵੀ ਕਹਿ ਤਾ ਵੀ ਦਸ ਸਾਲ ਦਾ ਬੰਦ ਕਰ ਦਿਓ। ਲੋਕਾਂ ਨੂੰ ਸੋਚਣਾ ਚਾਹੀਦਾ ਵੀ ਉਹ ਕਹੀ ਜਿਹੀ ਪਾਲਿਸੀ ਚਾਹੁੰਦੇ ਆ, ਲੌਂਗ ਟਰਮ ਸੋਚਣ। ਉਹ ਸਾਨੂੰ ਜਦੋਂ ਦੱਸਣਗੇ ਅਸੀਂ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਹਾਂ। ਕੰਜ਼ਰਵੇਟਿਵ ਪਾਰਟੀ ਇੱਕ ਐਸੀ ਪਾਰਟੀ ਹੈ ਜਾਂ ਉਹਦੇ ਕੈਂਡੀਡੇਟਸ ਉਹ ਮਿਸ ਇਨਫੋਰਮੇਸ਼ਨ ਹੀ ਫੈਲਾਉਂਦੇ ਆ। ਪਿਛਲੇ ਛੇ ਮਹੀਨੇ ਦਾ ਸਮਾਂ ਜਿਹੜਾ ਆਪਣਾ ਮਾਰਕ ਮਿਲਰ ਜਦੋਂ ਇਮੀਗ੍ਰੇਸ਼ਨ ਮੰਤਰੀ ਬਣੇ, ਉਹਦੇ ਵਿੱਚ ਉਹਨਾਂ ਬਹੁਤ ਵਧੀਆ ਡਿਸੀਜਨ ਜਿਹੜੇ ਆ ਉਹ ਲਏ ਹੈਗੇ।
ਜੀ ਜੀ
ਸੋ ਇੱਕ ਵੀਹ ਸੌ ਪੰਦਰਾਂ ਚ ਰਿਫਿਊਜੀ ਆ ਗਏ, ਅਸੀਂ ਹੁਣ ਦਸ ਸਾਲ ਉਹਦਾ ਹੀ ਰੌਲੀ ਜਿਹੜੀ ਹੈਗੀ ਆ ਉਹ ਪਾਈ ਜਾਂਦੇ, ਉਹ ਵੀ ਮਿਸ ਇਨਫੋਰਮੇਸ਼ਨ ਫੈਲਾਉਂਦੇ। ਲਿਬਰਲ ਪਾਰਟੀ ਦੇ ਸਪੋਰਟ ਨੂੰ ਸਪੋਰਟ ਕਰਨ ਵਾਲਾ ਤੇ ਨਾ ਹੀ ਉਹ ਕੰਜ਼ਰਵੇਟਿਵ ਦਾ ਕੰਜ਼ਰਵੇਟਿਵ। ਹੁਣ ਤਾਂ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਅੱਜ Canadians, I have never seen Canadians ਜਿੰਨੇ ਹੁਣ ਯੂਨਾਈਟਡ ਨੇ। ਤੁਸੀਂ ਵੀ ਇਹ ਨੋਟ ਕੀਤਾ ਹੋਊ, ਹੁਣ ਜਿਹੜੀ ਪੈਟਰੀਓਟਿਕ ਜਿਹੜੀ ਹੈਗੀ ਆ ਉਹ ਟੁੱਟਿਆ ਨਹੀਂ, ਕੈਨੇਡਾ ਬ੍ਰੋਕਨ ਨਹੀਂ, ਇਨਫੈਕਟ ਕੈਨੇਡਾ ਇਕੱਠਾ ਹੋਇਆ।
ਹੂੰ। Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਦੇ ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਕੱਲ੍ਹ ਫੈਡਰਲ ਇਲੈਕਸ਼ਨ ਹੋਈ ਹੈ, ਰਾਤੀ ਅਸੀਂ ਤੁਹਾਡੇ ਨਾਲ ਲੰਬਾ ਸਮਾਂ ਇਲੈਕਸ਼ਨ ਕਵਰ ਕੀਤੀ। ਇਸ ਵੇਲੇ ਸਥਿਤੀ ਸਾਰਿਆਂ ਨੂੰ ਸਪਸ਼ਟ ਆ, ਮਿਨੋਰਿਟੀ ਗਵਰਨਮੈਂਟ ਲਿਬਰਲ ਦੀ ਬਣ ਰਹੀ ਹੈ। ਇੱਕ ਸੌ ਉਣਹੱਤਰ ਹੁਣ ਤੱਕ ਜਾਂ ਆ ਚੁੱਕੀਆਂ ਜਾਂ ਲੀਡ ਕਰ ਰਹੇ ਨੇ ਇੱਕ ਸੌ ਉਣਹੱਤਰ ਸੀਟਾਂ। ਅਸੀਂ ਪਹੁੰਚੇ ਹਾਂ ਸੁੱਖ ਧਾਲੀਵਾਲ ਹੁਣਾਂ ਦੇ ਆਫਿਸ ਦੇ ਵਿੱਚ। ਸੁੱਖ ਧਾਲੀਵਾਲ ਹੁਣੀ ਜਿੱਤੇ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਨੀ ਹੈ। ਧਾਲੀਵਾਲ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਤੁਹਾਡੀ ਇਸ ਵੱਡੀ ਜਿੱਤ ਦੇ ਲਈ ਜੀ।
ਧੰਨਵਾਦ ਜੀ, ਮੁਬਾਰਕਬਾਦ ਤਾਂ ਸਾਰੀ ਟੀਮ ਸੁੱਖ ਧਾਲੀਵਾਲ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਜਿਹਦੇ ਵਿੱਚ ਸਾਰੇ ਵਲੰਟੀਅਰਸ ਹੋ ਗਏ, ਸਪੋਰਟਰਸ ਹੋ ਗਏ, ਵੋਟਰਸ ਹੋ ਗਏ, ਇਹਦਾ ਵੱਡੀ ਦੇਣ ਉਹਨਾਂ ਦੀ ਹੈਗੀ, ਕਿਉਂਕਿ ਜਦੋਂ ਦੇਖਦਾ ਇੰਨਾ ਹਾਰਡ ਵਰਕ ਉਹਨਾਂ ਨੇ ਕੀਤਾ, ਇਹ ਮੈਂ ਕਹਿੰਦਾ ਵੀ ਜਿੱਤ ਦਾ ਸਿਹਰਾ ਜਿਹੜਾ ਹੈਗਾ ਉਹ ਟੀਮ ਸੁੱਖ ਧਾਲੀਵਾਲ ਨੂੰ ਜਿਹੜਾ ਉਹ ਜਾਂਦਾ ਹੈਗਾ।
ਜੀ
ਔਰ ਇਕੱਲਾ ਉਹ ਹੀ ਨਹੀਂ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਦੇਖੋ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਜਿਹੜਾ ਹੈਗਾ ਉਹ ਇੱਕ ਸਾਡੀ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਹਿੱਸਾ ਲੈਣਾ, ਸੋ ਉਹਦੀ ਵਧਾਈ ਜਿਹੜੀ ਹੈਗੀ ਆ ਉਹ ਉਹਦੇ ਪਾਤਰ ਨੇ।
ਜੀ। ਧਾਲੀਵਾਲ ਸਾਹਿਬ, ਇੰਨਾ ਕੁ ਮੈਂ ਆਪਾਂ ਆਪਾਂ ਗੱਲ ਇੱਥੋਂ ਹਲਕੇ ਸਰੀ ਨਿਊਟਨ ਤੋਂ ਸ਼ੁਰੂ ਕਰਦੇ ਹਾਂ। ਜਿੰਨਾ ਮਾਰਜਨ ਆ, ਇੰਨਾ ਕੁ ਲੱਗਦਾ ਸੀ, ਇਹਦੇ ਤੋਂ ਵੱਧ ਲੱਗਦਾ ਸੀ, ਜਾਂ ਤੁਹਾਨੂੰ ਲਗਾਤਾਰ ਇੱਥੋਂ ਤੁਸੀਂ ਇਲੈਕਸ਼ਨ ਲੜ ਰਹੇ ਹੋ, ਕਿੱਦਾਂ ਲੱਗਦਾ ਇਸ ਵਾਰੀ ਦੀ ਇਲੈਕਸ਼ਨ ਕਿਸ ਤਰ੍ਹਾਂ ਸੀ?
ਦੇਖੋ, ਸਾਨੂੰ ਪਹਿਲਾਂ ਤਾਂ ਮੈਂ ਇੱਕ ਹੋਰ ਧੰਨਵਾਦ ਕਰਨਾ ਚਾਹੁੰਦਾ ਵੀ ਸਾਰੇ ਵੋਟਰਸ ਇਹਨਾਂ ਇਰਸਪੈਕਟਿਵ ਕਿਹੜੀ ਪਾਰਟੀ ਨੂੰ ਵੋਟ ਪਾਈ, ਐਟਲੀਸਟ ਉਹਨਾਂ ਨੇ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਜਿਹੜਾ ਉਹ ਹਿੱਸਾ ਲਿਆ।
ਜੀ
ਜਦੋਂ ਆਪਾਂ ਇਹ ਗੱਲ ਕਰਦੇ ਹਾਂ, ਕਿਉਂਕਿ ਮੈਂ ਜਦੋਂ ਵੀ ਡੋਰ ਨੌਕਿੰਗ ਕਰ ਰਿਹਾ ਸੀ ਉਤਸ਼ਾਹ ਬਹੁਤ ਸੀ, ਠੀਕ ਹੈ ਨਾ, but at the same time ਜਿਹੜਾ ਸੀਗਾ, ਕਿਉਂਕਿ ਉਹ ਇਹੀ ਗੱਲ ਕਹਿੰਦੇ ਸੀ ਵੀ ਮੇਰੇ ਪਰਸਨਲ ਰੀਜ਼ਨਸ ਕਰਕੇ ਵੀ ਸੁੱਖ ਤੂੰ ਜਿਹੜਾ ਹੈਗਾ ਇਹ ਕੀਤਾ।
ਜੀ
ਪਰ ਜਿਹੜੀਆਂ ਜਿਹੜਾ ਮੈਂ ਦੇਖ ਰਿਹਾ ਸੀਗਾ, ਇੱਕ ਹੈਗੀ ਸੀ ਪ੍ਰੋਟੈਸਟ ਵੋਟ, ਠੀਕ ਹੈ ਨਾ, ਕਿਉਂਕਿ ਜਦੋਂ ਤਿੰਨ ਟਰਮਸ ਲਿਬਰਲ ਨੂੰ ਹੋ ਗਈਆਂ, ਇਹ ਨਹੀਂ ਕੰਮ ਲਿਬਰਲ ਪਾਰਟੀ ਨੇ ਬਹੁਤ ਚੰਗੇ ਵੀ ਕੀਤੇ, ਚਾਹੇ ਕੋਵਿਡ ਨੂੰ ਹੈਂਡਲ ਕਰਨ ਦੀ ਗੱਲ ਕਰ ਲਓ, ਜਿਹੜੀ ਫਾਰਮਾ ਕੇਅਰ ਦੀ ਗੱਲ ਕਰ ਲਓ, ਡੈਂਟਲ ਕੇਅਰ ਦੀ ਗੱਲ ਕਰ ਲਓ, child care Canada child benefit ਦੀ ਗੱਲ ਕਰ ਲਓ, ten dollar a day child care, ਸੋ ਬਹੁਤ ਸਾਰੀਆਂ ਪਾਲਿਸੀ ਚੰਗੀਆਂ ਵੀ ਸੀਗੀਆਂ।
ਹੂੰ ਜੀ ਜੀ
ਉਹਦੇ ਵਿੱਚ ਕੁਝ ਇਸ਼ੂ ਜਿਹੜੇ ਸੀਗੇ ਉਹ ਪ੍ਰੋਵਿੰਸ਼ੀਅਲ ਹੈਂਡਲ ਕਰਨ ਵਾਲੇ ਹੋਣਗੇ, ਉਹ ਵੀ ਆਪਾਂ ਉੱਥੇ ਮੜੀ ਜਾਂਦੇ ਸੀ, ਲੋਕਲ ਇਸ਼ੂਜ਼ ਉਹ ਵੀ ਉੱਥੇ ਮੜੀ ਜਾਂਦੇ। ਸੋ ਉਹਦੇ ਕਰਕੇ ਮੈਂ ਦੇਖ ਰਿਹਾ ਸੀ ਵੀ ਲੋਕਾਂ ਦੇ ਵਿੱਚ ਇੱਕ ਪ੍ਰੋਟੈਸਟ ਦੀ ਭਾਵਨਾ ਸੀ, ਜਿਹੜੀ ਪ੍ਰੋਟੈਸਟ ਵੋਟ ਜਿਹੜੀ ਆ ਉਹ ਰਜਿਸਟਰ ਹੋਈ ਹੈਗੀ।
ਹੂੰ
ਕਿਉਂਕਿ ਈਵਨ ਐਨਡੀਪੀ ਦਾ ਵੀ ਜਦੋਂ ਆਪਾਂ ਦੇਖਦੇ ਹਾਂ ਬੇਸ ਜਿਹੜਾ ਸੀ ਉਹ ਚਲੇ ਗਿਆ, ਬਹੁਤ ਸਾਰੇ ਲੋਕ ਘਰੇ ਬੈਠੇ ਰਹੇ, ਜਾਂ ਜਿਹੜੇ ਆਏ ਵੀ ਉਹਨਾਂ ਨੇ ਵੀ ਜਿਹੜੀ ਪ੍ਰੋਟੈਸਟ ਵੋਟ ਜਿਹੜੀ ਹੈਗੀ ਹੈ ਨੈਚੁਰਲੀ ਉਹ ਰਜਿਸਟਰ ਕੀਤੀ। ਸੋ ਉਹਦੇ ਕਰਕੇ ਜਦੋਂ ਮੈਂ ਦੇਖ ਰਿਹਾ ਸੀਗਾ, ਮੈਨੂੰ ਤਾਂ ਮਾਰਜਨ ਜਿਹੜਾ ਸੀ ਵੀ ਇਹ ਸੀ ਵੀ ਜਿਹੜੀ ਕੰਪੀਟੀਸ਼ਨ ਜਿਹੜਾ ਸਖਤ ਹੈ। ਇਸੇ ਕਰਕੇ ਮੈਂ ਕਹਿ ਰਿਹਾ ਸੀ ਜਸਕਰਨ ਜੀ, ਸ਼ਾਇਦ ਤੁਸੀਂ ਸੁਣਿਆ ਹੋਣਾ ਕਿ ਮੈਂ ਕਹਿੰਦਾ ਸੀ ਵੀ ਵਿਕਟਰੀ ਜਿਹੜੀ ਆ ਉਹ ਇੱਕ ਵੋਟ ਦੀ ਆ, ਜਿਹੜੀ ਜਿੱਤ ਹੈਗੀ ਆ ਉਹ ਇੱਕ ਵੋਟ ਦੀ ਹੈਗੀ ਆ, ਬਾਕੀ ਤਾਂ ਮਾਰਜਨ ਹੈਗਾ ਵੀ ਆਓ ਆਪਾਂ ਸਾਰੇ ਜਿਹੜੇ ਇੱਕ ਵੋਟ ਲਈ ਲੜੀਏ।
ਜੀ ਜੀ ਹੂੰ
ਇਹੀ ਮੈਂ ਆਪਣੇ ਸਪੋਰਟਰਸ ਨੂੰ, ਵੋਟਰਸ ਨੂੰ ਕਹਿੰਦਾ ਸੀ ਵੀ ਜਿਹੜਾ ਵੀ ਵੋਟ ਹੈਗਾ ਉਹ ਬਹੁਤ ਇੰਪੋਰਟੈਂਟ ਹੈਗਾ। ਇਹ ਸਮਝੋ ਕਿ ਤੁਹਾਡੇ ਵੋਟ ਨੇ ਜਿਹੜਾ ਹੈਗਾ ਉਹ ਸੁੱਖ ਧਾਲੀਵਾਲ ਨੂੰ ਜਿਹੜਾ ਹੈਗਾ ਜਿਤਾਉਣਾ। ਤੇ ਉਹਦੇ ਵਿੱਚ ਫਿਰ ਵੀ ਚਲੋ ਮੈਂ ਹੈਪੀ ਹਾਂ, ਕਿਉਂਕਿ ਮੈਂ ਤਾਂ ਇਲੈਕਸ਼ਨ ਬਹੁਤ ਲੜੇ ਨੇ, ਕਿਉਂਕਿ ਜਿੰਨੀ ਜ਼ਿਆਦਾ ਉਤਰਾਈ 'ਚ ਸੀਗਾ ਜਾਂ ਪ੍ਰੋਟੈਸਟ ਵੋਟ ਹੈਗੀ ਸੀਗੀ, ਉਹਦੇ ਹਿਸਾਬ ਨਾਲ ਮੈਂ ਇਹ ਕਹਿੰਦਾ ਵੀ ਜਿਹੜੇ ਓਵਰਆਲ ਨੰਬਰਸ ਆਏ ਨੇ ਉਹ ਠੀਕ ਨੇ।
ਜੀ ਜੀ
ਔਰ ਇੱਕ ਬਹੁਤ ਵਧੀਆ ਗੱਲ ਹੋਈ, ਕਿਉਂਕਿ ਲੋਕਾਂ ਨੇ ਇੱਕ ਚੀਜ਼ ਜਿਹੜੀ ਹੈਗੀ ਆ, ਜਿਹੜੀ ਮੈਂ ਕਲੀਅਰਲੀ ਕਹਿੰਦਾ ਸੀ, ਉਹ ਉਹ ਲੋਕ ਪ੍ਰੋਟੈਸਟ ਵੋਟ ਪਾਏ, ਪਰ ਹੁਣ ਤੁਸੀਂ ਪੀਆਰ ਪੋਲੀਵ ਦੇਖ ਲਓ, ਉਹਨਾਂ ਦੀ ਆਪਦੀ ਸੀਟ ਹਾਰ ਗਏ ਜਿਹੜੀ ਕਦੇ ਵੀ ਨਹੀਂ ਸੀ ਹਾਰੇ।
ਹੂੰ ਬਿਲਕੁਲ।
ਉਹਦਾ ਕਾਰਨ ਹੈ ਕਿ ਮੈਂ ਵੀ ਇਹੀ ਚੀਜ਼ ਦੇਖੀ ਆ। ਮੈਂ ਤੁਸੀਂ ਦੇਖਿਆ, ਮੈਂ ਪਹਿਲਾਂ ਕਹਿ ਰਿਹਾ ਸੀ ਵੀ ਇਹਨਾਂ ਦੀ ਵੀਹ ਸਾਲ ਦੀ ਪੋਲੀਟੀਕਲ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਇੱਕ ਵੀ ਚੀਜ਼ ਜਿਹੜੀ ਆ ਉਹ ਅਚੀਵ ਨਹੀਂ ਕੀਤੀ, ਇੱਕ ਵੀ ਬਿੱਲ ਇਹਨਾਂ ਦਾ ਅੱਜ ਤਾਈਂ ਪਾਸ ਨਹੀਂ ਹੋਇਆ। ਔਰ ਇਕੱਲਾ ਇੱਕ ਐਂਗਰੀ, ਦੂਸਰਾ ਜਿਹੜਾ ਹੈਗਾ ਨਾਅਰੇ ਛੱਡਦੇ ਸੀ, ਪਰ ਲੋਕਾਂ ਨੇ ਜਿਹੜਾ ਉਹ ਚੀਜ਼ ਦਾ ਕਲੀਅਰ ਡਿਸਟਿੰਕਸ਼ਨ ਜਿਹੜੀ ਸੀਗੀ ਸੀਗੀ ਜਿਹੜਾ ਬਚਾਅ ਹੈਗਾ ਸੀਗਾ ਉਹ ਹੈਗਾ ਸੀ ਮਾਰਕ ਕਾਰਨੀ। ਕਿਉਂ? ਕਿਉਂਕਿ ਮਾਰਕ ਕਾਰਨੀ ਦੀ ਜਦੋਂ ਆਪਾਂ ਦੇਖਦੇ ਹਾਂ, ਉਹਨਾਂ ਦੀ ਐਜੂਕੇਸ਼ਨ, ਉਹਨਾਂ ਦੇ ਐਕਸਪੀਰੀਅੰਸ ਨੂੰ, ਉਹਨਾਂ ਦੀਆਂ ਲਾਈਫ ਟਾਈਮ ਅਚੀਵਮੈਂਟਸ ਨੂੰ, ਉਹਨੂੰ ਦੇਖ ਕੇ ਜਿਹੜੇ ਸੀਗੇ ਲੋਕ ਜਿਹੜੇ ਹਜੇ ਗੁੱਸੇ ਵੀ ਸੀ, ਥੋੜ੍ਹੇ ਪ੍ਰੋਟੈਸਟ ਵੋਟ ਪਾਉਣੀ ਵੀ ਚਾਹੁੰਦੇ ਸੀ, ਉਹ ਵੀ ਜਿਹੜਾ ਸੀ ਉਹਨਾਂ ਨੇ ਵੀ ਉਹ ਚੇਂਜ ਜਿਹੜੀ ਆ, ਬਜਾਏ ਕਿ ਪੀਆਰ ਪੋਲੀਵ ਨੂੰ ਚੇਂਜ ਮੰਗਣ ਮੰਨਣ, ਉਹਨਾਂ ਨੇ ਉਹ ਚੇਂਜ ਜਿਹੜੀ ਸੀਗੀ ਉਹਨੂੰ ਮਾਰਕ ਕਾਰਨੀ ਨੂੰ ਮੰਨਿਆ।
ਚਲੋ ਸਾਹਿਬ, ਅਸੀਂ ਲੋਕਲ ਸਾਡੀ ਇੱਥੇ ਸਰੀ ਨਿਊਟਨ ਦੇ ਵਿੱਚ ਪੰਜਾਬੀ ਕਮਿਊਨਿਟੀ ਬਹੁਤ ਜ਼ਿਆਦਾ ਹੈ। ਇਮੀਗ੍ਰੇਸ਼ਨ ਇਹਨਾਂ ਦਾ ਬਹੁਤ ਵੱਡਾ ਮੁੱਦਾ ਰਹਿੰਦਾ। ਕਿਸੇ ਵੇਲੇ ਇੱਥੇ ਇਹ ਕਿਹਾ ਜਾਂਦਾ ਵੀ ਇਮੀਗ੍ਰੈਂਟ ਸਾਡੇ ਰਿਸ਼ਤੇਦਾਰ ਨਹੀਂ ਆਏ ਜਾਂ ਆਹ ਨਹੀਂ ਆਏ, ਇਮੀਗ੍ਰੇਸ਼ਨ ਹੋਣੀ ਚਾਹੀਦੀ ਹੈ, ਵੱਧ ਤੋਂ ਵੱਧ ਵੀਜ਼ੇ ਮਿਲਣੇ ਚਾਹੀਦੇ ਆ। ਮੈਨੂੰ ਯਾਦ ਆ ਜਦੋਂ ਕਿਹਾ ਜਾਂਦਾ ਸੀ ਕਿ ਚੰਡੀਗੜ੍ਹ ਦਾ ਜਿਹੜਾ ਕੌਂਸਲੇਟ ਆ ਉੱਥੇ ਅਪਰੂਵਲ ਰੇਟ ਸ਼ਾਇਦ ਘੱਟ ਆ, ਦਿੱਲੀ 'ਚ ਜ਼ਿਆਦਾ ਆ। ਉੱਥੇ ਫਿਰ ਲਿਬਰਲਸ ਨੇ ਜਾ ਕੇ ਉਹਨੂੰ ਪੂਰਾ ਕੀਤਾ। ਇੱਕ ਫਿਰ ਹੁਣ ਸਮਾਂ ਆ ਗਿਆ ਜਦੋਂ ਲੋਕ ਕਹਿੰਦੇ ਆ ਵੀ ਹੁਣ ਤਾਂ ਇਹਨਾਂ ਨੇ ਸਾਰਾ ਪੰਜਾਬ ਹੀ ਸੱਦ ਲਿਆ, ਵੀਜ਼ੇ ਇੰਨੇ ਦੇ ਦਿੱਤੇ, ਬੁਰਾ ਹਾਲ ਹੋ ਗਿਆ। ਦੋਵੇਂ ਤਰ੍ਹਾਂ ਦੀਆਂ ਸੁਣਨ ਨੂੰ ਤੁਹਾਨੂੰ ਮਿਲੀਆਂ ਲੋਕਾਂ ਦੀਆਂ?
ਨਹੀਂ, ਦੇਖੋ, ਇੱਕੋ ਹੀ ਫਰਕ ਹੈਗਾ। ਲਿਬਰਲ ਪਾਰਟੀ ਜਾਂ ਅਸੀਂ ਨੁਮਾਇੰਦੇ ਜਿਹੜੇ ਉਹ ਹੁੰਦੇ ਨੇ ਨੁਮਾਇੰਦੇ ਜਿਹੜੇ ਲੋਕਾਂ ਨੂੰ ਸੁਣਨ ਤੇ ਉਹਨੂੰ ਇੰਪਲੀਮੈਂਟ ਜਿਹੜਾ ਆਟਵਾ ਦੇ ਵਿੱਚ ਆਵਾਜ਼ ਬਣਨ। ਪਹਿਲਾਂ ਲੋਕਾਂ ਦੀ ਕੀ ਆਵਾਜ਼ ਸੀ ਜਿਹੜੀ ਤੁਸੀਂ ਕਿਹਾ, ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ, in fact that is exactly ਜਿਹੜਾ ਟਰੂ ਹੈ।
ਹੂੰ
ਲੋਕ ਕਹਿੰਦੇ ਆਪਣਾ ਜਿਹੜਾ ਪੰਜਾਬੀਆਂ ਦਾ ਜਿਹੜਾ ਸੀਗਾ ਪਾਸ ਰੇਟ ਜਿਹੜਾ ਸੀ ਉਹ ਪੰਦਰਾਂ ਪਰਸੈਂਟ ਸੀਗਾ ਤੇ ਪਚਾਸੀ ਪਰਸੈਂਟ ਫੇਲ ਹੁੰਦੇ ਸੀ।
ਜੀ ਜੀ ਹੂੰ
ਜਦੋਂ ਕਿ ਆਪਾਂ ਹੋਰ ਪਾਸੇ ਜਦੋਂ ਨਿਗਾਹ ਮਾਰਦੇ ਹਾਂ ਤਾਂ ਪਚਾਸੀ ਪਰਸੈਂਟ ਪਾਸ ਹੁੰਦੇ ਸੀ, ਪੰਦਰਾਂ ਪਰਸੈਂਟ ਫੇਲ ਹੁੰਦੇ ਸੀ। ਉਹਦੇ ਵਿੱਚ ਕੀ ਸੀਗਾ ਕਿ ਸਾਨੂੰ ਲੋਕ ਕਹਿੰਦੇ ਵੀ ਸਾਡੇ ਰਿਸ਼ਤੇਦਾਰਾਂ ਨੂੰ ਅੱਜ ਸਾਡੇ ਫਿਊਨਰਲ ਤੇ ਨਹੀਂ ਆ ਸਕਿਆ ਕੋਈ, ਅੱਜ ਸਾਡੇ ਮਾਮੇ ਨੇ ਚੂੜਾ ਚਾੜਨਾ ਸੀ ਉਹ ਨਹੀਂ ਆ ਸਕਿਆ, ਅੱਜ ਭੂਆ ਨੂੰ ਵੀਜ਼ਾ ਮਿਲ ਗਿਆ, ਫੁੱਫੜ ਨੂੰ ਨਹੀਂ ਮਿਲਿਆ, ਫੁੱਫੜ ਰੁੱਸ ਜੂਗਾ।
ਹੂੰ
ਸੋ ਜਦੋਂ ਆਪਾਂ ਉਹ ਚੀਜ਼ਾਂ ਵੇਖਦੇ ਸੀਗੇ, ਇੱਕ ਦੇਖੋ ਖੁਸ਼ੀ ਗਮੀ 'ਚ ਆਉਣਾ ਤਾਂ ਹੈ ਹੀ ਹੈ ਨਾ ਰਿਸ਼ਤੇਦਾਰਾਂ ਨੇ।
ਹੂੰ
ਉਦੋਂ ਫਿਰ ਜਿਹੜਾ ਸੀ ਮੈਂ ਪੂਰਾ ਜ਼ੋਰ ਲਾਇਆ ਵੀ ਦੇਖੋ ਭਾਈ, ਸਾਡੇ ਦੇ ਨਾਲ ਦੁਰਵਿਵਹਾਰ ਨਹੀਂ ਹੋ, ਇਹ ਨਹੀਂ ਹੋਣਾ ਚਾਹੀਦਾ ਵੀ ਸਾਨੂੰ ਡਿਸਕ੍ਰਿਮੀਨੇਟ ਨਾ ਕਰੋ ਪੰਜਾਬ।
ਹੂੰ
ਉਸ ਤੋਂ ਬਾਅਦ ਕੀ ਹੋਇਆ, ਇਸੇ ਤਰ੍ਹਾਂ ਸਾਡੇ ਹੋਰ ਵੀ ਮੈਂਬਰ ਆਫ ਪਾਰਲੀਮੈਂਟ ਜਿਹੜੇ ਮੇਰੇ ਸਾਥ ਦਿੰਦੇ ਸੀ, ਕੀ ਹੋਇਆ ਕਿ ਜਦੋਂ ਉਹ ਵੀਜ਼ੇ ਮਿਲਣੇ ਸ਼ੁਰੂ ਹੋ ਗਏ, ਠੀਕ ਹੈ ਨਾ, ਹੁਣ ਉਹਦੇ ਵਿੱਚ ਅਸੀਂ ਤਾਂ ਡਿਟਰਮਿਨ ਨਹੀਂ ਨਾ ਕਰਦੇ, ਨਾ ਪ੍ਰਾਈਮ ਮਿਨਿਸਟਰ ਡਿਟਰਮਿਨ ਕਰਦਾ, ਨਾ ਐਮਪੀ ਡਿਟਰਮਿਨ ਕਰਦਾ ਵੀ ਕਿਹਨੂੰ, ਉਹ ਤਾਂ ਇੱਕ ਕ੍ਰਾਈਟੀਰੀਆ ਸੈੱਟ ਕਰਤਾ ਉਹਨਾਂ ਨੂੰ। ਉਸ ਕ੍ਰਾਈਟੀਰੀਆ ਮੁਤਾਬਕ ਪਚਾਸੀ ਪਰਸੈਂਟ ਲੋਕਾਂ ਨੂੰ ਵੀਜ਼ੇ ਮਿਲਣ ਲੱਗ ਗਏ, ਪੰਦਰਾਂ ਪਰਸੈਂਟ ਫੇਲ ਹੋਣ ਲੱਗ ਗਏ। ਉਹਦੇ ਵਿੱਚੋਂ ਦੋ ਚਾਰ ਇੱਕ ਦੋ ਪਰਸੈਂਟ ਦੋਨੇ ਪਾਸੇ ਵੀ ਹੋਣਗੇ, ਜਿਹਨੂੰ ਨਹੀਂ ਮਿਲਣਾ ਚਾਹੀਦਾ ਉਹਨੂੰ ਮਿਲ ਗਿਆ, ਜਿਹਨੂੰ ਮਿਲਣਾ ਚਾਹੀਦਾ ਸੀ ਉਹਨੂੰ ਨਹੀਂ ਮਿਲਿਆ। ਸੋ ਉਹ ਮੈਂ ਮੰਨ ਸਕਦਾ। ਪਰ ਉਹ ਜਦੋਂ ਹੋਇਆ, ਫਿਰ ਅਸੀਂ ਹੁਣ ਇਹ ਕਹਿਣ ਲੱਗੇ ਵੀ ਸਾਡਾ ਤਾਂ ਸਾਂਝੀ ਵੀ ਆ ਗਿਆ। ਨਹੀਂ, ਮਤਲਬ ਕਹਿਣ ਦਾ ਭਾਵ ਇਨਸਾਨ ਹੀ ਆ। ਸੋ ਉੱਥੋਂ ਫੇਰ ਕੀ ਹੋਇਆ, ਜਦੋਂ ਇਹ ਅਪਰੋਚ ਚੱਲੀ, ਅਸੀਂ ਕਿਹਾ ਵੀ ਨਹੀਂ, ਇਹ ਖੁਸ਼ੀ ਨਹੀਂ ਇਹਦੇ ਵਿੱਚ ਮਹਿਸੂਸ ਕਰਦੇ। ਫਿਰ ਉਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਅਸੀਂ ਉਹਨਾਂ ਕੋਲ ਗਏ, ਫਿਰ ਹੁਣ ਜਿਹੜਾ ਕੀ ਆ, ਹੁਣ ਜੇ ਅੱਸੀ ਹਜ਼ਾਰ ਵੀਜ਼ਾ ਮਿਲਦਾ ਸੀਗਾ, ਉਹਦੀ ਥਾਂ ਤੇ ਅਸੀਂ ਵੀਹ ਹਜ਼ਾਰ ਕਰਤਾ ਵਿਜ਼ਟਰ ਵੀਜ਼ਾ। ਨਾਲ ਇਕੱਲਾ ਉਹ ਹੀ ਨਹੀਂ ਕੀਤਾ, ਅਸੀਂ ਇਹ ਵੀ ਕਹਿ ਤਾ ਵੀ ਦਸ ਸਾਲ ਦਾ ਬੰਦ ਕਰ ਦਿਓ।
ਹੂੰ
ਐਪਲੀਕੇਸ਼ਨ ਐਂਡ ਟੂ ਐਪਲੀਕੇਸ਼ਨ ਦੇਖੋ, ਜੇ ਕਿਸੇ ਦਾ ਹੈਗਾ ਤਾਂ ਦੋ ਮਹੀਨੇ ਦਾ, ਚਾਰ ਮਹੀਨੇ ਦਾ, ਪੰਜ ਦਾ, ਜੋ ਅਫਸਰ ਦੇਖੇ, ਕਿਉਂਕਿ ਅਸੀਂ ਨਹੀਂ ਨਾ ਚਾਹੁੰਦੇ ਵੀ ਅਸੀਂ ਉਹ 'ਚ ਇੰਟਰਵੀਨ ਕਰੀਏ। ਉਹਦੇ ਹਿਸਾਬ ਨਾਲ ਹੁਣ ਕੀ ਹੋਣ ਲੱਗ ਗਿਆ, ਹੁਣ ਫੇਰ ਉਹੀ ਗੱਲ ਹੋਣੀ ਸ਼ੁਰੂ ਹੋ ਗਈ। ਹੁਣ ਤੁਸੀਂ ਫਿਰ ਦੇਖੋ, ਮੇਰੇ ਕੋਲ ਹਰ ਰੋਜ਼ ਕੋਈ ਨਾ ਕੋਈ ਖੜਾ ਹੁੰਦਾ ਜੀ, ਅੱਜ ਸਾਡੇ ਫਿਊਨਰਲ ਆ, ਸਾਡੇ ਬੰਦੇ ਨੂੰ ਵੀਜ਼ਾ ਨਹੀਂ ਮਿਲਿਆ। ਹੁਣ ਮੈਨੂੰ ਆ ਪਿਛਲੇ ਹਫਤੇ ਆਇਆ ਸੀ ਬਈ ਜੀ ਸਾਡੀ ਲੜਕੀ ਦਾ ਵਿਆਹ ਹੈਗਾ, ਉਹਦੇ ਸ਼ਾਇਦ ਮਾਸੜ ਨੇ ਜਾਂ ਮਤਲਬ ਫੁੱਫੜ ਨੇ ਕਿਸੇ ਨੇ ਉਹਨਾਂ ਨੇ, ਮਤਲਬ ਇੱਕ ਐਵਰੀ ਡੇ ਉਹ ਕੇਸ ਹੁਣ ਫਿਰ ਦੁਬਾਰਾ ਆਉਣੇ ਸ਼ੁਰੂ ਹੋ ਗਏ। ਪਰ ਉਹਦੇ ਵਿੱਚ ਇਹ ਆ ਵੀ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਉਹ ਕਹੀ ਜਿਹੀ ਪਾਲਿਸੀ ਚਾਹੁੰਦੇ ਆ, ਲੌਂਗ ਟਰਮ ਸੋਚਣ। ਉਹ ਸਾਨੂੰ ਜਦੋਂ ਦੱਸਣਗੇ, ਅਸੀਂ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਆ। ਤੇ ਕੱਟ ਵੀ ਦੇਖੋ, ਸਟੂਡੈਂਟਸ ਦੀ ਗੱਲ ਸੀਗੀ, ਉਹ ਸਾਰੇ ਦਾ ਸਾਰਾ ਭਾਂਡਾ ਜਿਹੜਾ ਸੀਗਾ ਉਹ ਟਰੂਡੋ ਦੇ ਉੱਪਰ ਭੰਨੀ ਜਾਂਦੇ। ਕਿਉਂ? ਕਿਉਂਕਿ ਕੰਜ਼ਰਵੇਟਿਵ ਪਾਰਟੀ ਇੱਕ ਐਸੀ ਪਾਰਟੀ ਹੈ ਜਾਂ ਉਹਦੇ ਕੈਂਡੀਡੇਟਸ ਉਹ ਮਿਸ ਇਨਫੋਰਮੇਸ਼ਨ ਹੀ ਫੈਲਾਉਂਦੇ ਆ। ਮਿਸ ਇਨਫੋਰਮੇਸ਼ਨ ਨੂੰ ਨਹੀਂ ਜਿਸ ਕਾਰਨ ਜੀ ਸੁਣਨਾ ਚਾਹੀਦਾ, ਆਪਾਂ ਨੂੰ ਸੁਣਨਾ ਚਾਹੀਦਾ ਕਿ ਅਸਲੀਅਤ ਕੀ ਹੈ। ਮੈਂ ਅੱਜ ਜਿਹੜੀ ਗੱਲ ਕਰਦਾ ਤੁਹਾਨੂੰ, ਹੁਣ ਤਾਂ ਰਿਜ਼ਲਟ ਵੀ ਓਵਰ ਹੋ ਗਏ, ਮੇਰੇ ਨਾਲ ਜਦੋਂ ਮਰਜ਼ੀ ਡਿਸਕਸ਼ਨ ਇਸ ਵਿਸ਼ੇ ਤੇ ਕਰ ਲਓ।
ਜੀ
ਸਟੂਡੈਂਟਸ ਦਾ ਮਸਲਾ ਇਹ ਸੀਗਾ ਵੀ ਸੂਬੇ ਜਿਹੜੇ ਆ ਉਹ ਪਰਮਿਸ਼ਨ ਦਿੰਦੇ ਸੀ। ਸੂਬਿਆਂ ਨੇ ਕਹਿ ਤਾ ਵੀ ਆਹ ਕਾਲਜ ਖੋਲ੍ਹਤਾ, ਮਤਲਬ ਬਹੁਤ ਸਾਰੇ ਕਾਲਜ ਜਿਹੜੇ ਖੋਲ੍ਹ, ਕਿਉਂਕਿ ਐਜੂਕੇਸ਼ਨ ਜਿਹੜੀ ਹੈਗੀ ਉਹ ਟੋਟਲੀ ਪ੍ਰੋਵਿੰਸ਼ੀਅਲ ਰਿਸਪੌਂਸਿਬਿਲਟੀ ਆ।
ਜੀ ਜੀ ਪ੍ਰੋਵਿੰਸ ਦੀ ਹੈ।
ਜਦੋਂ ਉਹ ਹੋਇਆ, ਉਹਦੇ ਵਿੱਚ ਬੀ ਸੀ ਤੇ ਓਂਟੈਰੀਓ 'ਚ ਥੋੜ੍ਹਾ ਜ਼ਿਆਦਾ ਹੋਇਆ ਔਰ ਸਾਰੇ ਸਾਰੇ ਸਰੀ 'ਚ ਉੱਥੇ ਆਉਣ ਲੱਗੇ। ਫਿਰ ਅਸੀਂ ਕੀ ਕੀਤਾ, ਜਦੋਂ ਦੇਖਿਆ ਵੀ ਇਹ ਇਹਨਾਂ ਤੋਂ ਠੱਲ ਨਹੀਂ ਪੈਂਦੀ, ਸੂਬੇ ਨਹੀਂ ਠੀਕ ਕਰਦੇ, ਫਿਰ ਇਨਫੈਕਟ ਸਾਨੂੰ ਸਟੈਪ ਲੈਣਾ ਪਿਆ। ਉਹਦੇ ਵਿੱਚ ਅਸੀਂ ਕੱਟ ਲਾਇਆ, ਉਹ 'ਚ ਅਟੈਸਟੇਸ਼ਨ ਲੈਟਰ ਦਿੱਤੀ ਸੂਬੇ ਨੂੰ। ਸੋ ਜਿੱਥੇ ਸਾਨੂੰ ਲੱਗਦਾ ਸੀ ਨਾ ਵੀ ਪਾਲਿਸੀ ਠੀਕ ਨਹੀਂ ਵਰਕ ਕਰਦੀ, ਉਹਨੂੰ ਅਸੀਂ ਠੀਕ ਕਰਦੀ, ਉਹ ਮੰਨ ਲੈਣਾ ਚਾਹੀਦਾ ਗਲਤੀ।
ਹੂੰ
ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ, ਮਾਰਕ ਨਹੀਂ ਸੁਣਦੇ, ਕਹਿੰਦੇ ਮੈਂ ਇਹ ਨਹੀਂ ਡਿਟਰਮਿਨਡ ਵੀ ਇੱਕ ਚੀਜ਼ ਵਰਕ ਨਹੀਂ ਕਰਦੀ ਤਾਂ ਮੈਂ ਉਹਦੇ ਵੱਲੋਂ ਹੀ ਤੁਰੇ ਜਾਣਾ। ਜੇ ਨਹੀਂ ਵਰਕ ਕਰਦੀ ਤਾਂ ਸਾਨੂੰ ਜਿਹੜਾ ਹੈਗਾ ਉਹ ਅਪਣਾ ਲੈਣਾ ਚਾਹੀਦਾ। ਸੋ ਪਿਛਲੇ ਸਮੇਂ ਦੇ ਵਿੱਚ ਜੇ ਦੇਖੋ, ਜਿਹੜਾ ਪਿਛਲੇ ਛੇ ਮਹੀਨੇ ਦਾ ਸਮਾਂ ਜਿਹੜਾ ਆਪਣਾ ਮਾਰਕ ਮਿਲਰ ਜਦੋਂ ਇਮੀਗ੍ਰੇਸ਼ਨ ਮੰਤਰੀ ਬਣੇ, ਉਹਦੇ ਵਿੱਚ ਉਹਨਾਂ ਬਹੁਤ ਵਧੀਆ ਡਿਸੀਜਨ ਜਿਹੜੇ ਆ ਉਹ ਲਏ ਹੈਗੇ।
ਜੀ ਜੀ ਇੱਕ ਰਿਫਿਊਜੀਆਂ ਦਾ ਬਹੁਤ ਰੌਲਾ ਪਿਆ, ਇਹ ਵੀ ਤੁਹਾਨੂੰ ਨੁਕਸਾਨ ਹੋਇਆ ਇਸ ਗੱਲ ਦਾ? ਜਿਹਨੂੰ ਪੁੱਛ ਲਓ ਉਹ ਕਹਿੰਦਾ ਸੀ ਰਿਫਿਊਜੀ ਆ ਗਏ। ਕੀ ਇਹ ਲਿਬਰਲ ਨੇ ਗਲਤੀ ਕੀਤੀ ਸੀ ਜਿਹਦਾ ਉਹਨਾਂ ਨੂੰ ਨੁਕਸਾਨ ਹੋਇਆ, ਜਾਂ ਇਹ ਕਿਸੇ ਨੂੰ ਵੀ ਸੱਦਣੇ ਪੈਣੇ ਸੀ?
ਨਹੀਂ, ਦੇਖੋ ਦੇਖੋ ਜਿਸ ਜੀ, ਇਹਦਾ ਬੜਾ ਕਲੀਅਰ ਆ, ਤੁਸੀਂ ਆਪ ਹੀ ਆਨਸਰ ਦੇ ਦੇ- ਦੇ ਰਹੇ ਹੋ। ਉਹਦੇ ਵਿੱਚ ਜਦੋਂ ਵੀਹ ਸੌ ਪੰਦਰਾਂ 'ਚ ਦੋਵੇਂ ਰਿਫਿਊਜੀ ਆਏ ਆ ਗਵਰਨਮੈਂਟ ਸਪਾਂਸਰਡ, ਇੱਕ ਵਾਰ ਆਏ ਦੋ ਹਜ਼ਾਰ ਪੰਦਰਾਂ ਚ, ਇੱਕ ਹੁਣ ਲੇਟਲੀ ਜਦੋਂ ਆਏ ਆ ਅਫਗਾਨਿਸਤਾਨ ਤੋਂ।
ਅੱਛਾ ਜੀ। ਹੂੰ
ਆਪਾਂ ਪਹਿਲਾਂ ਸੀਰੀਆ ਦੇ ਰਿਫਿਊਜੀਆਂ ਦੀ ਗੱਲ ਕਰੀਏ, ਉਦੋਂ ਤਾਂ ਹਾਰਪਰ ਵੀ ਕਹਿੰਦੇ ਸੀ ਵੀ ਮੈਂ ਵੀ ਰਿਫਿਊਜੀ ਲੈ ਕੇ ਆਉਂਗਾ, ਠੀਕ ਹੈ ਨਾ? ਤੇ ਲਿਬਰਲ ਵੀ, ਕਿਉਂਕਿ ਉਦੋਂ ਜਦੋਂ ਉਹ ਜੋ ਉੱਥੇ ਸੀਨ ਸੀਗਾ, ਉਹ ਹਿਊਮੈਨਿਟੇਰੀਅਨ ਬੇਸਿਸ ਤੇ ਦੋਨੇ ਪਾਰਟੀਆਂ ਕਹਿੰਦੀਆਂ ਸੀ। ਔਰ ਕੈਨੇਡਾ ਦੇ ਵਿੱਚ ਸਮੇਂ-ਸਮੇਂ ਮੁਤਾਬਕ ਰਿਫਿਊਜੀ ਆਉਂਦੇ ਰਹੇ ਆ, ਠੀਕ ਹੈ ਨਾ? ਉਹ ਜ਼ਰੂਰੀ ਨਹੀਂ ਵੀ ਲਿਬਰਲ ਨਹੀਂ, ਪਰ ਜਦੋਂ ਰਿਫਿਊਜੀ ਆਉਂਦਾ, ਉਹਨੂੰ ਇੱਕ ਸਾਲ ਲਈ ਜਿਹੜੀ ਹੈਗੀ ਆ ਉਹ ਸਹੂਲਤ ਗਵਰਨਮੈਂਟ ਦਿੰਦੀ। ਉਸ ਤੋਂ ਬਾਅਦ the refugees are its own. ਫਿਰ ਅਫਗਾਨਿਸਤਾਨ ਤੋਂ, ਅਫਗਾਨਿਸਤਾਨ ਚੋਂ ਸਾਡੀ ਮੋਰਲ ਆਬਲੀਗੇਸ਼ਨ ਸੀ, ਸਾਡੇ ਫੌਜੀਆਂ ਦੀ ਮਦਦ ਕੀਤੀ, ਅਸੀਂ ਉਹਨਾਂ ਨੂੰ ਲਿਆਏ ਔਰ ਉਹਨਾਂ ਨੇ ਪੜ੍ਹੇ ਲਿਖੇ ਲੋਕ ਆਏ, ਉਹ ਸਾਰੇ ਸੈੱਟ ਬੈਠੇ ਆ। ਸੋ ਇੱਕ ਵੀਹ ਸੌ ਪੰਦਰਾਂ ਚ ਰਿਫਿਊਜੀ ਆ ਗਏ, ਅਸੀਂ ਹੁਣ ਦਸ ਸਾਲ ਉਹਦਾ ਹੀ ਰੌਲੀ ਜਿਹੜੀ ਹੈਗੀ ਆ ਉਹ ਪਾਈ ਜਾਂਦੇ। ਉਹ ਵੀ ਮਿਸ ਇਨਫੋਰਮੇਸ਼ਨ ਫੈਲਾਉਂਦੇ ਕਿਉਂ ਆ? ਕਿਉਂਕਿ ਜਿਹੜੇ ਲੋਕ ਕੀ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਇੱਕ ਬਣਾਉਂਦੇ ਜੀ, ਰਿਫਿਊਜੀ ਨੂੰ ਆਹ ਮਿਲਦਾ, ਸਾਨੂੰ ਬਜ਼ੁਰਗਾਂ ਨੂੰ ਇਹ।
ਹਾਂ, ਸਾਨੂੰ ਕੁਝ ਨਹੀਂ ਮਿਲਣਾ
ਸੋ ਉਹ ਜਿਹੜੀ ਚੀਜ਼ਾਂ ਹੈਗੀਆਂ, ਇਹ ਬਿਲਕੁਲ ਜਿਹੜੀਆਂ ਹੁਣ ਐਕਚੁਅਲੀ ਮੌਕਾ ਵਧੀਆ, ਇੱਕ ਟਾਊਨ ਹਾਲ ਕਰਾਂਗੇ ਆਪਾਂ, ਤੁਸੀਂ ਤੁਹਾਨੂੰ ਵੀ ਇਨਵਾਈਟ ਕਰਾਂਗੇ ਔਰ ਤੁਹਾਡੇ ਦਰਸ਼ਕਾਂ ਨੂੰ ਵੀ, ਉੱਥੇ ਜਿਹੜਾ ਬੈਠ ਕੇ ਆਪਾਂ ਇਹਨੂੰ ਨਿਚੋੜ ਕੱਢਾਂਗੇ ਵੀ ਆਹ ਜਿਹੜੀ ਆ ਲੋਕ ਚੀਜ਼ ਚਾਹੁੰਦੇ ਆ, ਆਹ ਨਹੀਂ ਚਾਹੁੰਦੇ, ਉਹਦੇ ਮੁਤਾਬਕ ਅੱਗੇ ਮੂਵਿੰਗ ਫਾਰਵਰਡ ਆਪਾਂ ਉਸ ਪਾਲਿਸੀ ਨੂੰ ਜਿਹੜਾ ਹੈਗਾ ਤਰਜੀਹ ਦੇਵਾਂਗੇ।
ਜੀ। ਐਨਡੀਪੀ ਦਾ ਕਮਜ਼ੋਰ ਹੋਣਾ ਵੀ ਲਿਬਰਲ ਦੇ ਹੱਕ 'ਚ ਗਿਆ। ਨਿਊਟਨ ਦੇ ਵਿੱਚ ਵੀ ਉਸ ਉਮੀਦਵਾਰ ਨੂੰ ਬਹੁਤ ਜ਼ਿਆਦੀਆਂ ਵੋਟਾਂ ਮਿਲ ਨਹੀਂ ਸਕੀਆਂ, ਉਹਦੀ ਵੀ ਸਪੋਰਟ ਹੋਈ ਜਾਂ ਉਹ
ਨਹੀਂ, ਦੇਖੋ, ਜਿਹੜੀ ਮੇਰੀ ਪਰਸੈਂਟੇਜ ਆ ਉਹ ਨਹੀਂ ਉਹ ਨਹੀਂ ਉਹ ਮੈਨੂੰ ਅੱਗੇ ਵੀ ਪੰਜਾਹ ਪਰਸੈਂਟ ਵੋਟ ਪੈਂਦੀ, ਉਹ ਪੰਜਾਹ ਪਈ।
ਹੂੰ
ਇਹ ਜਿਹੜੀ ਨਹੀਂ ਸੀ ਵੋਟ ਪੈਣੀ, ਜਿਹੜੀ ਆਪਾਂ ਨੂੰ ਜੇ ਮਨ ਬਣਾ ਲਿਆ ਸੀ ਵੀ ਲਿਬਰਲ ਜਾਂ ਸੁੱਖ ਧਾਲੀਵਾਲ ਨੂੰ ਅਸੀਂ ਵੋਟ ਨਹੀਂ ਪਾਉਣੀ, ਉਹ ਪ੍ਰੋਟੈਸਟ ਵੋਟ ਹੋ ਗਈ ਨਾ। ਉਹਨਾਂ ਨੇ ਕਿਤੇ ਨਾ ਕਿਤੇ ਤਾਂ ਲੈਂਡ ਕਰਨੀ ਸੀ।
ਹੂੰ
ਉਹ ਪ੍ਰੋਟੈਸਟ ਵੋਟ ਉਹਨਾਂ ਨੂੰ ਐਨਡੀਪੀ ਦੇ ਕੈਂਡੀਡੇਟ ਦੇ ਥਰੂ ਨਜ਼ਰ ਨਹੀਂ ਆਈ। ਉਹਨਾਂ ਨੇ ਕਿਹਾ ਵੀ ਹੋ ਸਕਦਾ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਉਹ ਜ- ਉੱਥੇ ਉਹਨਾਂ ਨੇ ਉਹ ਜਿਹੜੀ ਆ ਉਹ ਲੈਂਡ ਕੀਤੀ। ਉਹ ਇਹ ਨਹੀਂ ਪਾਈ ਕਿ ਉਹ ਕੰਜ਼ਰਵੇਟਿਵ ਪਾਰਟੀ ਨੂੰ ਲਾਈਕ ਕਰਦੇ ਸੀ ਜਾਂ ਨਹੀਂ। ਉਹ ਜਿਹੜੀ ਪ੍ਰੋਟੈਸਟ ਵੋਟ ਜਿਹੜੀ, ਚਾਹੇ ਜੇ ਐਨਡੀਪੀ ਦਾ ਸਟਰੋਂਗ ਕੈਂਡੀਡੇਟ ਹੁੰਦਾ ਤਾਂ ਮੈਨੂੰ ਲੱਗਦਾ ਕਿ ਸਾਡੇ ਲਈ ਉਹ ਬੈਟਰ ਸੀ।
ਵੱਡੀਆਂ ਤਬਦੀਲੀਆਂ ਹੁਣ ਕੀ ਆਸ ਕਰਦੇ ਆ ਮਾਰਕ ਕਾਰਨੀ ਹੁਣੀ ਕਰਨਗੇ ਸਾਰੇ ਕੁਝ ਦੇ ਵਿੱਚ ਸਖਤੀ ਇਮੀਗ੍ਰੇਸ਼ਨ ਜਾਂ ਦੂਜੀਆਂ ਤੀਜੀਆਂ ਹਾਊਸਿੰਗ ਦੇ ਵਿੱਚ ਜੋ ਕੁਝ ਉਹਨਾਂ ਨੇ ਕਰਨਾ ਸੀ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਸੀ, ਕੋਈ ਵੱਡੀ ਤਬਦੀਲੀ ਹੁਣ ਹੋ ਸਕਦੀ ਹੈ?
ਦੇਖੋ, ਉਹਨੇ ਪਾਰਟੀ ਪਲੇਟਫਾਰਮ ਆਲਰੇਡੀ ਦੇਤਾ, ਜੇ ਉਹ ਤੇ ਹੀ ਐਕਟ ਕਰ ਲਈਏ ਅਸੀਂ, ਉਹ ਇੱਕ ਵੱਡੀ ਅਚੀਵਮੈਂਟ ਹੋਊਗੀ, ਠੀਕ ਹੈ ਨਾ? ਉਹਦੇ ਵਿੱਚ ਇਸ ਵੇਲੇ ਟਰੰਪ ਨਾਲ ਡੀਲ ਕਰਨਾ ਜਿਹੜੀ ਆ ਉਹ ਵੱਡੀ ਸਮੱਸਿਆ ਹੈਗੀ ਆ, ਤੇ ਉਹ ਉਹਨਾਂ ਨੇ ਪਹਿਲਾਂ ਹੀ ਕਿਹਾ। ਤੇ ਪਰ ਹੁਣ ਇਹ ਚਾਹੀਦਾ ਇਕੱਲੇ ਲੀਡਰ ਦੀ ਗੱਲ ਨਾ ਕਰੀਏ, ਹੁਣ ਕੈਨੇਡਾ ਦੀ ਗੱਲ ਹੈਗੀ।
ਹੂੰ
ਇਲੈਕਸ਼ਨ ਹੋ ਗਿਆ, ਹਰੇਕ ਮੈਂਬਰ ਆਫ ਪਾਰਲੀਮੈਂਟ ਜਿੱਤ ਕੇ ਚਲੇ ਗਿਆ।
ਜੀ,
ਹੁਣ ਉਹ ਨਾ ਲਿਬਰਲ ਪਾਰਟੀ ਦਾ ਜਿਹੜਾ ਹੈਗਾ, ਲਿਬਰਲ ਪਾਰਟੀ ਦੇ ਸਪੋਰਟ ਨੂੰ ਸਪੋਰਟ ਕਰਨ ਵਾਲਾ, ਤੇ ਨਾ ਹੀ ਉਹ ਕੰਜ਼ਰਵੇਟਿਵ ਦਾ ਕੰਜ਼ਰਵੇਟਿਵ।
ਹੂੰ
ਹੁਣ ਤਾਂ ਇਕੱਠੇ ਹੋ ਕੇ ਕੰਮ ਕਰਨਾ ਚਾਹੀਦਾ। ਅਸੀਂ ਇੱਕੋ ਕੰਮ ਕਰੀਏ ਕਿ ਜਿਹੜਾ ਹੈ ਇਕੱਠੇ ਹੋ ਕੇ ਪਹਿਲਾਂ ਟਰੰਪ ਨਾਲ ਡੀਲ ਕਰੀਏ, ਠੀਕ ਹੈ ਨਾ? ਉਸ ਤੋਂ ਬਾਅਦ ਇਕਨੋਮੀ ਨੂੰ ਉਠਾਉਣ ਲਈ ਮੈਨੂੰ ਪੂਰੀ ਆਸ ਆ ਕਿ ਮਾਰਕ ਕਾਰਨੀ ਜਿਹੜੇ ਆ, ਉਹ ਵਧੀਆ ਸਟੈਪ ਲੈਣਗੇ।
ਜੀ। ਆਖਰੀ ਸਵਾਲ ਧਾਲੀਵਾਲ ਸਾਹਿਬ, ਇਹ ਰੌਲਾ ਪਿਆ ਕਿ ਕੈਨੇਡਾ ਟੁੱਟ ਚੁੱਕਿਆ, ਬੁਰਾ ਹਾਲ ਹੋ ਗਿਆ, ਸਾਰਾ ਸਿਸਟਮ ਜਿਹੜਾ ਫੇਲ ਹੋ ਚੁੱਕਿਆ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਚੱਲੀਆਂ। ਤੁਸੀਂ ਮੰਨਦੇ ਹੋ ਕਿ ਇਸ ਤਰ੍ਹਾਂ ਹੋਇਆ ਸੀ ਜਿਹਨੂੰ ਹੁਣ ਠੀਕ ਕਰਨ ਦੇ ਯਤਨ ਕੀਤੇ ਜਾਣਗੇ, ਜਾਂ ਇਹ ਵੀ ਰੌਲਾ ਰੱਪਾ ਸੀ?
ਇਹ ਬਿਲਕੁਲ ਇਸੇ ਕਰਕੇ ਤਾਂ ਪੀਆਰ ਪੋਲੀਏਵ ਆਪਦੀ ਸੀਟ ਹਾਰ ਗਏ,
ਹੂੰ
ਕਿਉਂਕਿ ਉਹਨਾਂ ਨੇ ਹਮੇਸ਼ਾ ਹੀ ਜਿਹੜਾ ਹੈਗਾ ਮਿਸ ਇਨਫੋਰਮੇਸ਼ਨ ਫੈਲਾਈ ਔਰ ਕੈਨੇਡਾ ਦੇ ਉਲਟ ਕੰਮ ਕੀਤਾ। ਉਹੀ ਕਹਿੰਦੇ ਕੈਨੇਡਾ ਬਰੋਕਨ ਆ, ਜੇ ਟੈਰਿਫ ਲਾਏ ਉਹ ਕਹਿੰਦੇ ਕੈਨੇਡਾ ਦੀ ਗਲਤੀ ਆ।
ਜੀ।
ਸੋ ਉਹ ਜਿਹੜਾ ਕਹਿੰਦੇ ਸੀ, ਉਹ ਬਿਲਕੁਲ ਮਿਸ ਇਨਫੋਰਮੇਸ਼ਨ ਆ। ਅੱਜ Canadians, I have never seen Canadians ਜਿੰਨੇ ਹੁਣ ਯੂਨਾਈਟਿਡ ਨੇ। ਤੁਸੀਂ ਵੀ ਇਹ ਨੋਟ ਕੀਤਾ ਹੋਊ, ਹੁਣ ਜਿਹੜੀ ਪੈਟਰੀਓਟਿਕ ਜਿਹੜੀ ਹੈਗੀ ਆ, ਉਹ ਟੁੱਟਿਆ ਨਹੀਂ, ਕੈਨੇਡਾ ਬਰੋਕਨ ਨਹੀਂ, ਇਨਫੈਕਟ ਕੈਨੇਡਾ ਇਕੱਠਾ ਹੋਇਆ।
ਹੂੰ
ਸੋ ਆਓ ਹੁਣ ਵੱਧ ਕੇ ਆਪਾਂ ਅੱਗੇ ਚੱਲੀਏ। ਹੁਣ ਆਪਾਂ ਨੈਗੇਟਿਵਿਟੀ ਨੂੰ ਛੱਡ ਕੇ ਪੋਜ਼ਿਟਿਵਿਟੀ ਤਿਆਰ ਕਰੀਏ ਤੇ ਕੈਨੇਡਾ ਕੈਨੇਡੀਅਨ ਬਿਜ਼ਨਸ ਤੇ ਜਿਹੜੇ ਉਹਨਾਂ ਦੀ ਜਿਹੜੀ ਹੈਗੀ ਆਪਾਂ ਰਹਿਨੁਮਾਈ ਕਰੀਏ।
ਆਖਰ ਦੇ ਵਿੱਚ ਧਾਲੀਵਾਲ ਸਾਹਿਬ, ਸਾਡੇ ਚੈਨਲ ਪੰਜਾਬੀ ਦੇ ਦਰਸ਼ਕਾਂ ਲਈ ਸੁਨੇਹਾ ਜੀ।
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦੀ ਤੁਹਾਡਾ ਜਸਕਰਨ ਜੀ ਔਰ ਤੁਹਾਡੇ ਚੈਨਲ ਦਾ ਬੜਾ, ਤੁਸੀਂ ਹਮੇਸ਼ਾ ਹੀ ਕੰਸਟਰਕਟਿਵ ਰੋਲ ਅਦਾ ਕਰਦੇ ਹੋ।
ਜੀ ਜੀ ਜੀ
ਜਦੋਂ ਵੀ ਹਾਕ ਮਾਰਦੇ ਹੋ, ਅਸੀਂ ਵੀ ਹਾਜ਼ਰ ਰਹੇ, ਕਦੇ ਇਹ ਨਹੀਂ ਵੀ ਤੁਹਾਤੋਂ ਮੀਡੀਆ ਤੋਂ ਭੱਜੇ ਹਾਂ ਅਸੀਂ, ਠੀਕ ਹੈ ਨਾ?
ਜੀ ਬਿਲਕੁਲ ਜੀ ਜੀ
ਤੇ ਤੁਸੀਂ ਜਿਹੜਾ ਵਧੀਆ ਰੋਲ ਅਦਾ ਕਰਦੇ, ਮੈਂ ਤੁਹਾਡਾ ਧੰਨਵਾਦ ਔਰ ਤੁਹਾਡੇ ਸਾਰੇ ਦਰਸ਼ਕਾਂ ਦਾ, ਕਿਉਂਕਿ ਜਿਨ੍ਹਾਂ ਨੇ ਵੀ ਜਿਹੜੀ ਹੈਗੀ ਆ, ਉਹ ਮੈਂ ਪਹਿਲਾਂ ਕਿਹਾ ਜਿਸ ਤਰ੍ਹਾਂ ਵੀ ਸਾਡੀ ਡੈਮੋਕ੍ਰੈਟਿਕ ਪ੍ਰੋਸੈਸ 'ਚ ਹਿੱਸਾ ਲਿਆ, ਕਿਸੇ ਵੀ ਉਮੀਦਵਾਰ ਨੂੰ ਵੋਟ ਪਾਈ, ਇਹ ਬਹੁਤ ਪੋਜ਼ਿਟਿਵ ਸਟੈਪ ਸੀਗਾ।
ਜੀ
ਔਰ ਦੂਸਰਾ ਮੈਂ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਸਪੋਰਟਰਸ ਨੇ, ਵੋਟਰਸ ਨੇ ਔਰ ਵਲੰਟੀਅਰ ਨੇ ਸੁੱਖ ਧਾਲੀਵਾਲ ਟੀਮ ਦੇ ਵਿੱਚ ਆ ਕੇ ਸੁੱਖ ਧਾਲੀਵਾਲ ਟੀਮ ਨੂੰ ਜਿਤਾਇਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ।
ਬਹੁਤ ਬਹੁਤ ਧੰਨਵਾਦ ਧਾਲੀਵਾਲ ਸਾਹਿਬ, ਸ਼ੁਕਰੀਆ ਜੀ, ਮਿਹਰਬਾਨੀ, Thank you.
ਚੜ੍ਹਦੀ ਕਲਾ 'ਚ ਰਹੋ।